ਉਹਨੂੰ ਟਾਈਮ ਨਹੀਂ ਦੇਣਾ ਟਾਈਮ ਦਿਓ ਸਰਦਾਰ ਲਾਲਜੀਤ ਸਿੰਘ ਭੁੱਲੜ ਪਾਂਜੋਕ ਟ੍ਰਾਂਸਪੋਰਟ ਮੰਤਰੀ ਜਵਾਬ ਦੇਣਗੇ ਮਾਨਜੋਕ ਸਪੀਕਰ ਸਾਹਿਬ ਉਦਾਂ ਦੇ ਤੁਸੀਂ ਜ਼ੀਰੋ ਆਰਚ ਸਾਨੂੰ ਟਾਈਮ ਨਹੀਂ ਦਿੰਦੇ ਹੱਥ ਖੜਾ ਕਰੀਦਾ ਮੈਂ ਕਿਹਾ ਪਹਿਲਾਂ ਹੀ ਗੱਲ ਕਰ ਲਈਏ ਕੁਐਸਚਨ ਆ ਹੋਰ ਦੇ ਟਾਈਮ ਤੇ ਹੀ ਆ ਜਿਹੜੇ ਇਧਰ 94 ਬੈਠੇ ਇਹਨਾਂ ਦਾ ਕੋਈ ਕਸੂਰ ਨਹੀਂ ਜੀ ਇਹ ਵੀ ਸਾਡੇ ਹੀ ਮਿੱਤਰ ਨੇ ਭਰਾ ਨੇ ਇਹਨਾਂ ਨੂੰ ਬਲਾਓ ਜਰੂਰ ਇਹਨਾਂ ਨੂੰ ਵੀ ਬਲਾਓ ਪਰ ਇੰਨਾ 94 ਨੂੰ ਵੀ ਵਾਰੀ ਦਿਓ ਜਿਹੜੇ ਇਧਰਲੇ ਮੈਂਬਰ ਆ ਪੀਪੀਆਂ ਆ ਸਾਡੇ ਭਰਾ ਆ ਜਿਹੜੀਆਂ ਬੀਪੀਆਂ ਉਹਨਾਂ ਦੇ ਹਸਬੈਂਡ ਤੇ ਜਿਹੜੇ ਭਰਾ ਐ ਉਹਨਾਂ ਦੀਆਂ ਵਾਈਫ ਉਹ ਡੀਕਦੇ ਰਹਿੰਦੇ ਟੀਵੀ ਤੇ ਵੀ ਸਾਡੇ ਵੀ ਕੋਈ ਨਾ ਕੋਈ ਬੋਲਣਗੇ ਜੀਰੋ ਹਾਰਚਾ ਵਾਲਾ ਕੀ ਦੀ ਸਮਝਿਆ ਰੱਖਣਗੇ ਤੁਸੀਂ ਇੱਧਰ ਨਹੀਂ ਜੇ ਟਾਈਮ ਦਿੰਦੇ ਇੱਧਰ ਸਾਰੇ ਬੁਲਾ ਦਿੰਦੀ ਆ ਮੜਾ ਇਹ ਦੱਸ ਦਿਓ ਸਾਨੂੰ ਇਹ ਵੀ ਜਾਣਕਾਰੀ ਇਹ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਪਿਛਲੇ ਤਿੰਨਾਂ ਚੋਂ ਛੇਛੜਾਂ ਚ ਵਾਰੀ ਨਹੀਂ ਆਈ ਹੈਗੇ ਇਹੋ ਜਿਹੇ ਬੰਦੇ ਦੇਖੋ ਸੁੱਚੇ ਮੂੰਹ ਹੀ ਜਾਂਦੇ ਆ ਕਰ ਮੈਂ ਇੱਕ ਗੱਲ ਤੁਹਾਨੂੰ ਦੱਸੇ ਬੈਠੋ ਤੁਸੀਂ ਫਿਰ ਹਾਂ ਦੀ ਤੁਸੀਂ ਬੜੇ ਪਿਆਰੇ ਹੋ ਸਭ ਤੋਂ ਸਮਾਰਟ ਹੋ ਸੋਹਣੇ ਹੋ ਵੇਲੋ ਇਹ ਤਾਂ ਨਾੜ ਕਹਿ ਕੇ ਨਾ ਪਲੋਥ ਲੈਂਦੇ ਤੇ ਮਾਰੀ ਫੇਰ ਨਹੀਂ ਆਉਂਦੀ ਉਹ ਹੁਣ ਗੱਲ ਮੈਂ ਤੁਹਾਨੂੰ ਨਾ ਦੋ ਤਿੰਨਾਂ ਦਾ ਮਿਲਿਆ ਵੀ ਆ ਤੇ ਮੈਂ ਤੁਹਾਨੂੰ ਫੋਨ ਵੀ ਕੀਤਾ ਮੈਂ ਸਪੀਕਰ ਸਾਹਿਬ ਸਾਨੂੰ ਮਾਰੀ ਦੇ ਦਿਆ ਕਰੋ ਤੁਸੀਂ ਕਿਹਾ ਵੀ ਹੱਥ ਖੜਾ ਕਰਦੇ ਹੋ ਤੁਸੀਂ ਸੋਹਣੇ ਮੜੇ ਉਹ ਸੋਹਣੇ ਦੀ ਤੁਸੀਂ ਪਲੋਥ ਲੈਂਦੇ ਹੁਣ ਗੱਲ ਤਾਂ ਸੁਣ ਲਓ ਗੱਲ ਤਾਂ ਸੁਣ ਦੇਖੋ ਮੰਤਰੀ ਜੀ ਬੈਠੋ ਜਿਹੜੇ ਮਾਣਯੋਗ ਮੰਤਰੀ ਸੇ ਬਾਹਰ ਹੁੰਦੇ ਨੇ ਉਹ ਕਿਸੇ ਵੀ ਸਮੇਂ ਬੋਲ ਸਕਦੇ ਜਦੋਂ ਵੀ ਤੁਸੀਂ ਚਾਹੋ ਆਪਦੀ ਗੱਲ ਰੱਖ ਸਕਦੇ ਦੂਜੀ ਗੱਲ ਜੇ ਤੁਸੀਂ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਚਲਾਉਣਾ ਹੈ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਆਪੋਜੀਸ਼ਨ ਮਸਟ ਹੈਵ ਇਟ ਸੇਡ ਐਂਡ ਟ੍ਰੈਜਰੀ ਇਜ਼ ਆਲਵੇਸ ਆਲਰੇਡੀ ਹੈਵਿੰਗ ਇਟਸ ਵੇ ਇੱਥੇ ਬੋਲਣਾ ਜਾਦਾ ਇੰਪੋਰਟੈਂਟ ਨਹੀਂ ਹੈ ਕੰਮ ਕਰਕੇ ਦਿਖਾਉਣਾ ਜ਼ਿਆਦਾ ਇੰਪੋਰਟੈਂਟ ਹੈ ਸੋ ਜੇ ਹੁਣ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਤਾਂ ਦੱਸੋ ਪਲੀਜ਼ ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ ਹੈ ਇਹ ਨਹੀਂ ਕਿ ਆ ਪੀ ਇਹਨਾਂ ਨੂੰ ਮੇਰੇ ਭਰਾਵਾਂ ਨੂੰ ਟਾਈਮ ਨਹੀਂ ਦੇਣਾ ਟਾਈਮ ਦਿਓ ਪਰ ਥੋੜਾ ਜਿਹਾ ਇਹ ਵੀ ਪ੍ਰੋਟੋਕਾਲ ਬਣਾ ਲਓ ਜਦੋਂ ਇਹ ਭਰਾ ਸਾਡੇ ਵਾਕ ਆਊਟ ਕਰਕੇ ਚੱਲ ਜਾਂਦੇ ਆ ਵਾਕ ਆਊਟ ਕਰਕੇ ਚੱਲ ਗਏ ਜਦੋਂ 0R ਆ ਗਿਆ ਉਦੋਂ ਇਹ ਸਾਰੇ ਭਰਾ ਆ ਜਾਂਦੇ ਆ ਫਿਰ ਟਾਈਮ ਇਹਨਾਂ ਨੂੰ ਪਹਿਲਾਂ ਜਿਹੜੇ ਆ 6-7 ਬੈਠੇ ਰਹਿੰਦੇ ਆ ਨਾ ਮੈਨੂੰ ਸਾਡਾ ਟਾਈਮ ਵੀ ਇਹਨਾਂ ਨੂੰ ਦੇ ਦਿਆ ਕਰੋ ਜਿਹੜੇ ਬੈਠ ਕੇ ਗਵਰਨਰ ਅਡਰੈਸ ਹੁੰਦੇ ਆ ਜਿਹੜੇ ਮੁੱਦੇ ਦੀਆਂ ਗੱਲਾਂ ਕਰਦੇ ਆ ਸੌਂਦੇ ਆ ਉਹਨਾਂ ਨੂੰ ਟਾਈਮ ਵੱਧ ਦੇ ਦਿਆ ਕਰੋ ਪਰ ਥੋੜਾ ਜਿਹਾ ਪ੍ਰੋਟੋਕਾਲ ਨੂੰ ਆਪਾਂ ਇਹ ਇਹ ਹਮੇਸ਼ਾ ਵਿਚਾਰ ਕਰਦੇ ਰਹੇ ਨੇ ਬੜਾ ਕੀਮਤੀ ਸਮਾਂ ਜੇ ਕੋਈ ਮੁੱਦੇ ਦੀ ਗੱਲ ਕਰਨੀ ਹੈ ਚਲੋ 0 0 ਆਰ ਚ ਸਾਨੂੰ ਦੇ ਦਿਓਗੇ ਟਾਈਮ ਆਪਾ ਫੇਰ ਬੈਠੋ ਯਾਰ ਤੁਸੀਂ ਜੋ ਸਾਡਾ ਟਾਈਮ ਪੰਦਾ ਇੱਥੇ 94 ਨੂੰ ਦੇ ਕੇ ਜੋ ਇਹਨਾਂ ਦਾ ਭਰਾਵਾ ਦਾ ਪੰਦਾ ਇਹਨਾਂ ਨੂੰ ਵੀ ਟਾਈਮ ਦਿਓ ਮਾਣਯੋਗ ਮੰਤਰੀ ਜੀ ਤੁਹਾਡੇ ਕੋਲੇ ਕੁਐਸਚਨ ਰਿਲੇਟਡ ਕੋਈ ਗੱਲ ਹੈ ਪਲੀਜ਼ ਬੈਠੋ ਬੈਠੋ ਜੀ ਜਵਾਬ ਦਿਓ ਮੰਤਰੀ ਜਵਾਬ ਦਿਓ ਜਿਹੜਾ ਵੱਛਨ ਦਾ ਆਨਸਰ ਹੈ ਉਹ ਇਹਨਾਂ ਕੋਲ ਚਲ ਗਿਆ ਮੈਂਬਰ ਸਾਹਿਬ ਕੋ ਸਪਲੀਮੈਂਟਰੀ ਲੈਣਾ ਤੇ ਮੈਂ ਦੇ ਦਿੰਦਾ ਜੀ ਡਾਕਟਰ ਇਸ਼ਾਨ ਕੁਮਾਰ ਦੀ ਕੋਈ ਸਪਲੀਮੈਂਟਰੀ ਹੈ ਜੀ ਜੀ ਮੇਰੇ ਕੋਲ ਹਲੇ ਜਵਾਬ ਨਹੀਂ ਆਇਆ ਇਸ ਕਰਕੇ ਮੈਂ ਸਪਲੀਮੈਂਟਰੀ ਤੁਸੀਂ ਜਵਾਬ ਪੜ੍ਹਦੇ ਹੋ ਜਵਾਬ ਆਪਣਾ ਆਪਣੇ ਟੈਕਨੀਕਲ ਸਪੋਰਟ ਵਾਲੇ ਜਿਹੜੇ ਮੁਲਾਜ਼ਮ ਨੇ ਉਹਨਾਂ ਤੋਂ ਕਿਹੜਾ ਇਹਨਾਂ ਦੇ ਚੱਪੇ ਵਾਲਾ ਕਿ ਜੇ ਪਿੰਡ ਪੈਂਦੇ ਆ ਆਦਮਪੁਰ ਤੋਂ ਚੰਡੀਗੜ੍ਹ ਲੁਧਿਆਣਾ ਤੋਂ ਹੁਸ਼ਿਆਰਪੁਰ ਵਾਇਆ ਨਵਾਂ ਸ਼ਹਿਰ ਗੜ੍ਹ ਚੰਕਰ ਚੱਪੇਵਾਲ ਦੇ ਤਿੰਨ ਟ੍ਰਿਪ ਚਲਾਏ ਜਾ ਰਹੇ ਆ ਜੀ ਲੁਧਿਆਣਾ ਤੋਂ ਸ਼ਾਤਲਾਈ ਵਾਇਆ ਨਵਾਂ ਸ਼ਹਿਰ ਗੜ੍ਹ ਚੰਕਰ ਮਹਿਲਪੁਰ ਜੇਜੋ ਇੱਕ ਟ੍ਰਿਪ ਚੱਲਦਾ ਆ ਫਗਵਾੜਾ ਤੋਂ ਮਹਿਲਪੁਰ ਆਇਆ ਪਾਸਤਾ ਭਾਮ ਬਾੜੀਆਂ ਰੂਟ ਤੇ ਦੋ ਟ੍ਰਿਪ ਤੇ ਬੱਸਾਂ ਚੱਲ ਰਹੀਆਂ ਜੀ ਤੇ ਜੇ ਫਿਰ ਵੀ ਕੋਈ ਇਹਨਾਂ ਨੂੰ ਲੱਗਦਾ ਬੱਸ ਨਹੀਂ ਚੱਲਦੀ ਇਹ ਦੇ ਦੇਣ ਜੀ ਅਸੀਂ ਵਾਇਬਿਲਿਟੀ ਵੀ ਏਕੇ ਉਧਰ ਵੀ ਬੱਸਾਂ ਚਲਾ ਦੇਾਂਗੇ ਜੀ ਵੈਰੀ ਗੁੱਡ ਥੈਂਕ ਯੂ ਡਾਕਟਰ ਸਾਹਿਬ ਹੈ ਕੋਈ ਕੰਪਲੀਮੈਂਟਰੀ ਜੀ ਸਪੀਕਰ ਸਾਹਿਬ ਕੁਝ ਬੱਸਾਂ ਨੇ ਜਿਸ ਤਰ੍ਹਾਂ ਫਗਵਾੜੇ ਤੋਂ ਮਾਲਪੁਰ ਵਾਲੀ ਜੋ ਬੱਸ ਚੱਲਦੀ ਆ ਆਪ ਜੀ ਦੇ ਰਾਹੀਂ ਮੈਂ ਮੰਤਰੀ ਸਾਹਿਬ ਤੋਂ ਇਹੀ ਪੁੱਛਣਾ ਚਾਹੁੰਦਾ ਕਿ ਉਹਦੇ ਕਈ ਜੋ ਟਾਈਮ ਨੇ ਤੇ 10 ਵਜੇ ਤੇ 7 ਵਜੇ ਤੇ 7:30 ਵਜੇ ਵਾਲੀ ਜੋ ਰੂਟ ਹੈ ਉਹ ਬੱਸਾਂ ਵੀ ਬਹੁਤ ਜਲਦੀ ਚਲਵਾਈਆਂ ਜਾਣ ਤੇ ਇੱਕ ਟਾਈਮ ਲਾਈਨ ਦਿੱਤੀ ਜਾਵੇ ਕਿ ਕਦੋਂ ਬੱਸਾਂ ਸ਼ੁਰੂ ਕੀਤੀਆਂ ਜਾਣੀਆਂ ਮੰਤਰੀ ਜੀ ਕੋਈ ਟਾਈਮ ਲਾਈਨ ਹੈ ਮਾਨਯੋਗ ਸਪੀਕਰ ਸਾਹਿਬ ਇਹ ਚੈੱਕ ਕਰਵਾਇਆ ਜੀ ਜਿਹੜਾ ਇਹਨਾਂ ਰੂਟ ਕਿਹਾ ਉੱਥੇ ਪਹਿਲਾਂ ਪਰਮਿਟ ਨਹੀਂ ਸੀ ਕੋਈ ਵੀ ਹੈਗਾ ਕੋਈ ਬੱਸ ਨਹੀਂ ਚਲਦੀ ਇਹ ਮੈਨੂੰ ਮਿਲ ਲੈਣਾ ਤੇ ਦੇ ਦੇਣਾ ਐਪਲੀਕੇਸ਼ਨ ਜਿੱਥੇ-ਜਿੱਥੇ ਲੋੜ ਆ ਆਪਾਂ ਵਾਇਬਿਲਿਟੀ ਵੇਖ ਕੇ ਚਲਵਾ ਦਾਂਗੇ ਥੈਂਕ ਯੂ ਹਾਂਜੀ ਅਛੂ ਜੀ ਸਪੀਕਰ ਸਾਹਿਬ ਮੈਂ ਮੰਤਰੀ ਜੀ ਦੇ ਧਿਆਨ ਚ ਲਿਆਣਾ ਚਾਹਨਾ ਕਿ ਕੋਵਿਡ ਤੋਂ ਬਾਅਦ ਪਠਾਨਕੋਟ ਨੰਗਲਪੁਰ ਗਿਆਲਾ ਗੁੜਾ ਤੇ ਮੀਰਥਲ ਤੱਕ ਬੱਸ ਜਿਹੜੀ ਉਹ ਬੰਦ ਹੋਈ ਪਈ ਹੈ। ਅਨੇਕ ਵਾਰ ਦੱਸਣ ਤੋਂ ਬਾਅਦ ਵੀ ਨਹੀਂ ਚੱਲੀ ਉਹਦੇ ਨਾਲ ਕਾਰਨ ਕੀ ਹੈ ਕਿ ਉਹ ਪਿੰਡਾਂ ਦੇ ਲੋਕੀ ਬੱਚੇ ਜਿਹੜੇ ਐ ਸਵੇਰੇ ਪਠਾਨਕੋਟ ਸਕੂਲਾਂ ਚ ਪੜਨ ਆਉਂਦੇ ਨੇ। ਇੱਕੋ ਹੀ ਪ੍ਰਾਈਵੇਟ ਬਾਸ ਚੱਲਦੀ ਪਈ ਹੈ ਜਿਹਦੇ ਜਿਹੜੀ ਆਪਣੀ ਧੰਦਲੀ ਕਰ ਰਹੀ ਹੈ। ਮੇਰਾ ਆਪ ਜੀ ਦੇ ਸਪੀਕਰ ਜੀ ਦੇ ਮਾਧਿਅਮ ਨਾਲ ਆਪਕੀ ਬੇਨਤੀ ਹੈ ਕਿ ਉਸ ਰੂਟ ਨੂੰ ਚਾਲੂ ਕਰਕੇ ਉਹ ਬੱਦ ਚਲਾਈ ਦੇ ਥੈਂਕ ਯੂ ਇਹ ਵਖਰਾ ਕਮਾਲ ਬਣਦਾ ਜੀ ਥੈਂਕ ਯੂ ਹੁ ਕੋਈ ਗੱਲ ਨਹੀਂ ਜੀ ਓਏ ਦੇਣਾ ਚਾਹਣੇ ਤਾਂ ਬਿਲਕੁਲ ਹਾਂ ਸਰਦਾਰ ਲਾਲਜੀਤ ਸਿੰਘ ਭੁੱਲੜ ਪਾਂਜੋਬ ਟ੍ਰਾਂਸਪੋਰਟ ਮੰਤਰੀ ਜਵਾਬ ਦੇਣਗੇ ਮਾਨਜੋਬ ਸਪੀਕਰ ਸਾਬ ਉਦਾਂ ਦੇ ਤੁਸੀਂ ਜ਼ੀਰੋ ਆਰਚ ਸਾਨੂੰ ਟਾਈਮ ਨਹੀਂ ਦਿੰਦੇ ਹੱਥ ਖੜਾ ਕਰੀਦਾ ਮੈਂ ਕਿਹਾ ਪਹਿਲਾਂ ਹੀ ਗੱਲ ਕਰ ਲਈਏ ਕੁਐਸਚਨ ਆ ਹਰ ਦੇ ਟਾਈਮ ਤੇ ਹੀ ਆਇੜੇ ਇਧਰ 94 ਬੈਠੇ ਇਹਨਾਂ ਦਾ ਕੋਈ ਕਸੂਰ ਨਹੀਂ ਜੀ ਇਹ ਵੀ ਸਾਡੇ ਹੀ ਮਿੱਤਰ ਨੇ ਭਰਾ ਨੇ ਇਹਨਾਂ ਨੂੰ ਬਲਾਓ ਜ਼ਰੂਰ ਇਹਨਾਂ ਨੂੰ ਵੀ ਬੁਲਾਓ ਪਰ ਇੰਨਾ ਚਰਾਨਣ ਨੂੰ ਵੀ ਵਾਰੀ ਦਿਓ ਜਿਹੜੇ ਇਧਰਲੇ ਮੈਂਬਰ ਆ ਪੀਪੀਆਂ ਆ ਸਾਡੇ ਭਰਾ ਆ ਜਿਹੜੀਆਂ ਬੀਬੀਆਂ ਉਹਨਾਂ ਦੇ ਹਸਬੈਂਡ ਤੇ ਜਿਹੜੇ ਭਰਾ ਆ ਉਹਨਾਂ ਦੀਆਂ ਵਾਈਫ ਉਹ ਡੀਕਦੇ ਰਹਿੰਦੇ ਟੀਵੀ ਤੇ ਵੀ ਸਾਡੇ ਵੀ ਕੋਈ ਨਾ ਕੋਈ ਬੋਲਣਗੇ ਜੀਰੋ ਹਾਰਚਾ ਵਾਲਾ ਕੀ ਦੀ ਸਮਝਿਆ ਰੱਖਣਗੇ ਤੁਸੀਂ ਇਧਰ ਨਹੀਂ ਜੇ ਟਾਈਮ ਦਿੰਦੇ ਇਧਰ ਸਾਰੇ ਹੀ ਬੁਲਾ ਦਿੰਦੇ ਆ ਮੜਾ ਇਹ ਦੱਸ ਦਿਓ ਸਾਨੂੰ ਇਹ ਵੀ ਜਾਣਕਾਰੀ ਇਹ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਪਿਛਲੇ 3 ਨਾ ਚੋਂ 6 ਸਾਲਾਂ ਚ ਵਾਰੀ ਨਹੀਂ ਆਈ ਹੈਗੇ ਇਹੋ ਜਿਹੇ ਬੰਦੇ ਦੇਖੋ ਸੱਚੇ ਮੂੰਹ ਹੀ ਜਾਂਦੇ ਆ ਕਰ ਮੈਂ ਇੱਕ ਗੱਲ ਤੁਹਾਨੂੰ ਦੱਸੇ ਬੈਠੋ ਤੁਸੀਂ ਫਿਰ ਉਹਨਾਂ ਨੂੰ ਤਾਂ ਵੀ ਬਹੁਤ ਹੀ ਬੜੇ ਪਿਆਰੇ ਹੋ ਸਭ ਤੋਂ ਸਮਾਰਟ ਹੋ ਸੋਹਣੇ ਹੋ ਬਹਿ ਜਾ ਤੁਸੀਂ ਸਮਾਰਟ ਕਹਿ ਕੇ ਨਾ ਪਲੋਥ ਲੈਂਦੇ ਜੇ ਤਾਂ ਮਾਰੀ ਫੇਰ ਨਹੀਂ ਆਉਂਦੀ ਉਹ ਹੁਣ ਗੱਲ ਮੈਂ ਤੁਹਾਨੂੰ ਨਾ ਦੋ ਤਿੰਨ ਦਾ ਮਿਲਿਆ ਵੀ ਆ ਤੇ ਮੈਂ ਤੁਹਾਨੂੰ ਫੋਨ ਵੀ ਕੀਤਾ ਮੈਂ ਸਪੀਕਰ ਸਾਹਿਬ ਸਾਨੂੰ ਮਾਰੀ ਦੇ ਦਿਆ ਕਰੋ ਤੁਸੀਂ ਕਿਹਾ ਵੀ ਹੱਥ ਖੜਾ ਕਰ ਦਿਓ ਤੁਸੀਂ ਸੋਹਣੇ ਮੜੇ ਉਹ ਸੋਹਣੇ ਦੀ ਤੁਸੀਂ ਪਲੋਥ ਲੈਂਦੇ ਹੁਣ ਗੱਲ ਤਾਂ ਸੁਣ ਲਓ ਗੱਲ ਤਾਂ ਸੁਣ ਦੇਖੋ ਮੰਤਰੀ ਜੀ ਬੈਠੋ ਜਿਹੜੇ ਮਾਣਯੋਗ ਮੰਤਰੀ ਸੇ ਬਾਹਰ ਹੁੰਦੇ ਨੇ ਉਹ ਕਿਸੇ ਵੀ ਸਮੇਂ ਬੋਲ ਸਕਦੇ ਜਦੋਂ ਵੀ ਤੁਸੀਂ ਚਾਹੋ ਆਪਦੀ ਗੱਲ ਰੱਖ ਸਕਦੇ ਹੋ ਦੂਜੀ ਗੱਲ ਜੇ ਤੁਸੀਂ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਚਲਾਉਣਾ ਹੈ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਆਪੋਜੀਸ਼ਨ ਮਸਟ ਹੈਵ ਇਟ ਸੇ ਐਂਡ ਪ੍ਰੈਸਰੀ ਇਜ਼ ਆਲਵੇਸ ਆਲਰੇਡੀ ਹੈਵਿੰਗ ਇਟਸ ਵੇ ਇੱਥੇ ਬੋਲਣਾ ਜਾਦਾ ਇੰਪੋਰਟੈਂਟ ਨਹੀਂ ਹੈ ਕੰਮ ਕਰਕੇ ਦਿਖਾਉਣਾ ਜ਼ਿਆਦਾ ਇੰਪੋਰਟੈਂਟ ਹੈ। ਸੋ ਜੇ ਹੁਣ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਤਾਂ ਦੱਸੋ ਪਲੀਜ਼। ਇਹ ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ। ਇਹ ਨਹੀਂ ਕਿ ਆ ਪੀ ਇਹਨਾਂ ਨੂੰ ਮੇਰੇ ਭਰਾਵਾਂ ਨੂੰ ਟਾਈਮ ਨਹੀਂ ਦੇਣਾ, ਟਾਈਮ ਦਿਓ। ਪਰ ਥੋੜਾ ਜਿਹਾ ਇਹ ਵੀ ਪ੍ਰੋਟੋਕਾਲ ਬਣਾ ਲਓ ਜਦੋਂ ਇਹ ਭਰਾ ਸਾਡੇ ਵਾਕ ਆਊਟ ਕਰਕੇ ਚੱਲ ਜਾਂਦੇ ਆ। ਵਾਕ ਆਊਟ ਕਰਕੇ ਚੱਲ ਗਏ ਜਦੋਂ ਜ਼ੀਰੋ ਆਰ ਆ ਗਿਆ ਉਦੋਂ ਇਹ ਸਾਰੇ ਭਰਾ ਆ ਜਾਂਦੇ ਆ। ਫਿਰ ਟਾਈਮ ਇਹਨਾਂ ਨੂੰ ਪਹਿਲਾਂ ਜਿਹੜੇ ਆ 6-7 ਬੈਠੇ ਰਹਿੰਦੇ ਆ ਨਾ ਮੈਨੂੰ ਸਾਡਾ ਟਾਈਮ ਵੀ ਇਹਨਾਂ ਨੂੰ ਦੇ ਦਿਆ ਕਰੋ। ਜਿਹੜੇ ਬੈਠ ਕੇ ਗਵਰਨਰ ਅਡਰੈਸ ਹੁੰਦੇ ਆ ਜਿਹੜੇ ਮੁੱਦੇ ਦੀਆਂ ਗੱਲਾਂ ਕਰਦੇ ਆਂ ਸੋਦੇ ਆਂ ਉਹਨਾਂ ਨੂੰ ਟਾਈਮ ਵਾਦ ਦੇ ਦਿਆ ਕਰੋ ਪਰ ਥੋੜਾ ਜਿਹਾ ਪ੍ਰੋਟੋਕੋਲ ਨੂੰ ਆਪਾਂ ਇਹ ਇਹ ਹਮੇਸ਼ਾ ਵਿਚਾਰ ਕਰਦੇ ਰਹੇ ਨੇ ਬੜਾ ਕੀਮਤੀ ਸਮਾਂ ਜੇ ਕੋਈ ਮੁੱਦੇ ਦੀ ਗੱਲ ਕਰਨੀ ਹੈ ਚਲੋ 0 0 ਆਰ ਚ ਸਾਨੂੰ ਦੇ ਦਿਓਗੇ ਟਾਈਮ ਫੇਰ ਬੈਠੋ ਯਾਰ ਤੁਸੀਂ ਜੋ ਸਾਡਾ ਟਾਈਮ ਬੰਦਾ ਇੱਧਰ 92 ਨੂੰ ਦੇ ਕੇ ਜੋ ਇਹਨਾਂ ਦਾ ਭਰਾਵਾ ਦਾ ਬੰਦਾ ਇਹਨਾਂ ਨੂੰ ਵੀ ਟਾਈਮ ਦਿਓ ਮਾਣਯੋਗ ਮੰਤਰੀ ਜੀ ਤੁਹਾਡੇ ਕੋਲੇ ਕੁਐਸਚਨ ਰਿਲੇਟਡ ਕੋਈ ਗੱਲ ਹੈ ਪਲੀਜ਼ ਬੈਠੋ ਬੈਠੋ ਜੀ ਜਵਾਬ ਦਿਓ ਮੰਤਰੀ ਜਵਾਬ ਦਿਓ ਜਿਹੜਾ ਕੁਐਸਚਨ ਦਾ ਆਨਸਰ ਹੈ ਉਹ ਇਹਨਾਂ ਕੋਲ ਚੱਲ ਗਿਆ ਮੈਂਬਰ ਸਾਹਿਬ ਕੋ ਸਪਲੀਮੈਂਟਰੀ ਲੈਣਾ ਤੇ ਮੈਂ ਦੇ ਦਿੰਦਾ ਜੀ ਡਾਕਟਰ ਇਸ਼ਾਨ ਕੁਮਾਰ ਦੀ ਕੋਈ ਸਪਲੀਮੈਂਟਰੀ ਹੈ ਜੀ ਜੀ ਮੇਰੇ ਕੋਲ ਹਲੇ ਜਵਾਬ ਨਹੀਂ ਆਇਆ ਇਸ ਕਰਕੇ ਮੈਂ ਸਪਲੀਮੈਂਟਰੀ ਤੁਸੀਂ ਜਵਾਬ ਪੜ੍ਹਦੇ ਹੋ ਜਵਾਬ ਆਪਣਾ ਆਪਣੇ ਟੈਕਨੀਕਲ ਸਪੋਰਟ ਵਾਲੇ ਜਿਹੜੇ ਮੁਲਾਜ਼ਮ ਨੇ ਉਹਨਾਂ ਤੋਂ ਕਿਹੜਾ ਇਹਨਾਂ ਦੇ ਚੱਪੇ ਵਾਲਾ ਕਿ ਜੇ ਪਿੰਡ ਪੈਂਦੇ ਆ ਆਦਮਪੁਰ ਤੋਂ ਚੰਡੀਗੜ੍ਹ ਲੁਧਿਆਣਾ ਤੋਂ ਹੁਸ਼ਿਆਰਪੁਰ ਵਾਇਆ ਨਵਾਂ ਸ਼ਹਿਰ ਗੜ੍ਹ ਚੰਕਰ ਚੱਪੇਵਾਲ ਦੇ ਤਿੰਨ ਟ੍ਰਿਪ ਚਲਾਏ ਜਾ ਰਹੇ ਆ ਜੀ ਲੁਧਿਆਣਾ ਤੋਂ ਸ਼ਾਤ ਲਾਈ ਵਾਇਆ ਨਵਾਂ ਸ਼ਹਿਰ ਗੜ੍ਹ ਚੰਕਰ ਮਹਿਲਪੁਰ ਜੀਜੋ ਦੇ ਇੱਕ ਟ੍ਰਿਪ ਚੱਲਦਾ ਆ ਫਗਵਾੜਾ ਤੋਂ ਮਹਿਲਪੁਰ ਵਾਇਆ ਪਾਸਤਾ ਭਾਮ ਬਾੜੀਆਂ ਰੂਟ ਤੇ ਦੋ ਟ੍ਰਿਪ ਤੇ ਬੱਸਾਂ ਚੱਲ ਰਹੀਆਂ ਜੀ ਤੇ ਜੇ ਫਿਰ ਵੀ ਕੋਈ ਇਹਨਾਂ ਨੂੰ ਲੱਗਦਾ ਬੱਸ ਨਹੀਂ ਚੱਲਦੀ ਇਹ ਦੇ ਦੇ ਦਿੰਦੀ ਅਸੀਂ ਵਾਇਬਿਲਿਟੀ ਵੀ ਇੱਕੇ ਉਧਰ ਵੀ ਬੱਸਾਂ ਚਲਾ ਦੇਾਂਗੇ ਜੀ ਵੈਰੀ ਗੁੱਡ ਥੈਂਕ ਯੂ ਡਾਕਟਰ ਸਾਹਿਬ ਹੈ ਕੋਈ ਕੰਪਲੀਮੈਂਟਰੀ ਸਪੀਕਰ ਸਾਹਿਬ ਕੁਝ ਬਸਾਂ ਨੇ ਜਿਸ ਤਰ੍ਹਾਂ ਫਗਵਾੜੇ ਤੋਂ ਮਾਲਪੁਰ ਵਾਲੀ ਜੋ ਬਸ ਚੱਲਦੀ ਹੈ ਆਪ ਜੀ ਦੇ ਰਾਹੀਂ ਮੈਂ ਮੰਤਰੀ ਸਾਹਿਬ ਤੋਂ ਇਹੀ ਪੁੱਛਣਾ ਚਾਹੁੰਦਾ ਕਿ ਉਹਦੇ ਕਈ ਜੋ ਟਾਈਮ ਨੇ ਜਿੱਦਾਂ ਸਵੇਰੇ 7 ਵਜੇ ਤੇ 7:30 ਵਜੇ ਵਾਲੀ ਜੋ ਰੂਟ ਹੈ ਉਹ ਬਸਾਂ ਵੀ ਬਹੁਤ ਜਲਦੀ ਚਲਵਾਈਆਂ ਜਾਣ ਤੇ ਇੱਕ ਟਾਈਮ ਲਾਈਨ ਦਿੱਤੀ ਜਾਵੇ ਕਿ ਕਦੋਂ ਬਸਾਂ ਸ਼ੁਰੂ ਕੀਤੀਆਂ ਜਾਣੀਆਂ ਮੰਤਰੀ ਜੀ ਕੋਈ ਟਾਈਮ ਲਾਈਨ ਹੈ ਮਾਲਕ ਸਪੀਕਰ ਸਾਹਿਬ ਇਹ ਚੈੱਕ ਕਰਵਾਇਆ ਜੀ ਜਿਹੜਾ ਇਹਨਾਂ ਰੂਟ ਕਿਹਾ ਉੱਥੇ ਪਹਿਲਾਂ ਪਰਮਿਟ ਨਹੀਂ ਕੋਈ ਵੀ ਹੈਗਾ ਕੋਈ ਬਸ ਨਹੀਂ ਚਲਦੀ ਇਹ ਮੈਨੂੰ ਮਿਲ ਲੈਣਾ ਦੇ ਦੇਣਾ ਐਪਲੀਕੇਸ਼ਨ ਜਿੱਥੇ ਜਿੱਥੇ ਲੋੜ ਆ ਆਪਾਂ ਵਾਇਬਿਲਿਟੀ ਵੇਖ ਕੇ ਚਲਵਾ ਦਾਂਗੇ ਥੈਂਕ ਯੂ ਹਾਂਜੀ ਅਸ਼wini ਜੀ ਸਪੀਕਰ ਸਾਹਿਬ ਮੈਂ ਮੰਤਰੀ ਜੀ ਦੇ ਧਿਆਨ ਚ ਲਿਆਣਾ ਚਾਹਨਾ ਕਿ ਕੋਵਿਡ ਤੋਂ ਬਾਅਦ ਪਠਾਨਕੋਟ ਨੰਗਲਪੁਰ ਗਿਆਲਾ ਗੂੜਾ ਤੇ ਮੀਰਥਲ ਤੱਕ ਬੱਸ ਜਿਹੜੀ ਉਹ ਬੰਦ ਹੋਈ ਪਈ ਹੈ ਅਨੇਕ ਵਾਰ ਦਸੰਤ ਤੋਂ ਬਾਅਦ ਵੀ ਨਹੀਂ ਚੱਲੀ ਉਹਦੇ ਨਾਲ ਕਾਰਨ ਕੀ ਹੈ ਕਿ ਉਹ ਪਿੰਡਾਂ ਦੇ ਲੋਕੀ ਬੱਚੇ ਜਿਹੜੇ ਐ ਸਵੇਰੇ ਪਠਾਨਕੋਟ ਸਕੂਲਾਂ ਚ ਪੜਨ ਆਉਂਦੇ ਨੇ ਇਕ ਕੋਈ ਪ੍ਰਾਈਵੇਟ ਬਾਤ ਚੱਲਦੀ ਪਈ ਹੈ ਜਿਹਦੇ ਜਿਹੜੀ ਆਪਣੀ ਧੰਦਲੀ ਕਰ ਰਹੀ ਹੈ ਮੇਰਾ ਆਪ ਜੀ ਦੇ ਸਪੀਕਰ ਜੀ ਦੇ ਮਾਧਿਅਮ ਨਾਲ ਆਪਕੀ ਬੇਨਤੀ ਹੈ ਕਿ ਉਸ ਰੂਟ ਨੂੰ ਚਾਲੂ ਕਰਕੇ ਉਹ ਬਾਤ ਚਲਾਈ ਦੇ ਥੈਂਕ ਯੂ ਇਹ ਬਖਰਾ ਖਵਾਲ ਬਣਦਾ ਜੀ ਥੈਂਕ ਯੂ